ਅੱਛਾ, ਹਲ ਵਾਹੁਣ ਵਾਲੀ ਕਿਉਂ ਚੱਕਤੀ ਭਲਾ? ਹੁਣ ਤੁਸੀਂ ਸੋਚੋ ਭਲਾ ਕਿਉਂ ਚੱਕੀ ਭਲਾ? ਕਿਉਂਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਕੋਈ ਸਵਾਲ ਸਕਦਾ ਕਿ ਮਾਤਾ ਜੀ, ਪਿਤਾ ਜੀ, ਬਾਪੂ ਜੀ, ਗੁਰੂ ਨਾਨਕ ਸਾਹਿਬ ਤੇ ਹਲ ਵਾਹੁੰਦੇ ਹੁੰਦੇ ਸੀ ਤੇ ਇਹ ਬਾਬਾ ਜੀ ਨੂੰ ਤੇ ਦੋ ਬੰਦੇ ਸਟੇਜ ਤੇ ਚੜਾਉਂਦੇ ਫੜ ਕੇ, ਇਹਨਾਂ ਕੋਲੋਂ ਤਾਂ ਤੁਰਿਆ ਵੀ ਨਹੀਂ ਜਾਂਦਾ। ਸਾਡੇ ਬਾਬਾ ਜੀ ਤੇ ਕਿਰਤੀ ਸੀ। ਅਗਲਿਆਂ ਨੇ ਕਿਹਾ ਉਹ ਫੋਟੋ ਹੀ ਗਾਇਬ ਕਰ ਦਿਓ ਜਿਹੜੀ ਫੋਟੋ ਇਹਨਾਂ ਦੇ ਦਿਮਾਗ ਵਿੱਚ ਸਵਾਲ ਪੈਦਾ ਕਰਦੀ ਆ। ਉਹ ਪਿਆਰਿਓ ਗੁਰੂ ਕੇ ਸਿੱਖੋ, ਕਾਰੋਬਾਰ ਕਰੋ, ਬਿਜ਼ਨਸ ਕਰੋ, ਮਹਾਰਾਜ ਤੁਹਾਨੂੰ ਹੋਰ ਕਾਰੋਬਾਰ 'ਚ ਤਰੱਕੀਆਂ ਦੇਵੇ, ਪਰ ਥੋੜ੍ਹਾ ਜਿਹਾ ਵਿੱਚੋਂ ਸਮਾਂ ਕੱਢ ਕੇ ਆਪਣੀ ਕੌਮ ਦੀ ਹਿਸਟਰੀ ਵੀ ਪੜ੍ਹ ਲਓ। ਕਿਤੇ ਇਹ ਨਾ ਹੋਵੇ ਅਸੀਂ ਅੱਖਾਂ ਮੀਟ ਜਾਈਏ ਤੇ ਸਾਡੇ ਬੱਚੇ ਇੱਦਾਂ ਜਦੋਂ ਚੌਂਕ 'ਚ ਖਲੋਤੇ ਹੋਣ, ਜਿਹੜਾ ਲਾਗੋਂ ਦੀ ਲੰਘੇ ਉਹ ਕਹੇ ਮੈਂ ਤੁਹਾਡਾ ਗੁਰੂ ਹਾਂ, ਜਿਹੜਾ ਵੀ ਲਾਗੋਂ ਲੰਘੇ ਕਹੇ ਮੈਂ ਤੁਹਾਡਾ ਗੁਰੂ ਹਾਂ। ਤੇ ਜਿੱਦਣ ਸਾਡੀ ਪੀੜ੍ਹੀ ਨੇ ਆਪਣੀ ਕੌਮ ਦੀ ਹਿਸਟਰੀ ਤੇ ਇਤਿਹਾਸ ਪੜ੍ਹ ਲਿਆ ਤੇ ਪਤਾ ਲੱਗ ਗਿਆ ਵੀ ਸਾਡਾ ਇਤਿਹਾਸ ਤੇ ਸਾਡੀ ਬਾਣੀ ਏਡੀ ਵਧੀਆ ਵਿਚਾਰਧਾਰਾ ਵਾ, ਉਹ ਇੱਕ ਗੱਲ ਤੇ ਪੱਕਾ ਕੋਸਣਗੇ ਸਾਨੂੰ ਕਿ ਕਾਸ਼ ਕਿਤੇ ਤੁਸੀਂ ਸਾਨੂੰ ਇਹਦੇ ਵਿੱਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਸਾਨੂੰ ਸਾਡੀ ਕੌਮ ਦੀ ਹਿਸਟਰੀ ਦੱਸ ਜਾਂਦੇ। ਸਾਡੇ ਨਾਲ ਦੋ ਬਾਤਾਂ, ਮੈਂ ਕਹਿੰਦਾ ਜ਼ਿਆਦਾ ਕਈ ਪੁੱਛਦੇ ਜੀ ਇਹਦਾ ਅਸਰ ਕੀ ਹੁੰਦਾ, ਮੈਂ ਦੱਸਦਾ। ਅਸੀਂ ਪਿੰਡਾਂ 'ਚ ਕੈਂਪ ਲਾਉਂਦੇ, ਸਾਡੀਆਂ ਟੀਮਾਂ ਹੁਣ ਵੀ ਲੱਗ ਰਹੀਆਂ ਗੁਰਮਤਿ ਗਿਆਨ ਮਿਸ਼ਨ ਕਾਲਜ ਵੱਲੋਂ। 4 ਦਿਨ ਬੱਚਾ ਕੈਂਪ ਅਟੈਂਡ ਕਰ ਜਾਏ ਨਾ ਤੇ ਉਹਨੂੰ ਸਾਰੀ ਜ਼ਿੰਦਗੀ 4 ਦਿਨ ਕੈਂਪਾਂ ਦੀ ਸਿੱਖਿਆ ਨਹੀਂ ਭੁੱਲਦੀ। ਉਹਨੂੰ ਪਤਾ ਹੁੰਦਾ ਕਿ ਮੈਨੂੰ ਇਹ ਗੱਲ ਕਿਤੋਂ ਦੱਸੀ ਗਈ ਹੈ। ਆਪਾਂ ਨੂੰ ਲੱਗਦਾ ਭੁੱਲ ਗਈ ਆ, ਪਰ ਜਿਹੜਾ ਬੀਜ ਆ ਨਾ ਜਿਹੜਾ ਸਿੱਖਿਆ ਦਾ, ਕਿਤੇ ਨਾ ਕਿਤੇ ਅੰਦਰ ਪਿਆ, ਉਹਨੇ ਸਮਾਂ ਪਾ ਕੇ ਉਂਗਰ ਹੀ ਆਉਣਾ ਵਾ। ਤੁਹਾਨੂੰ ਕਈ ਵਾਰੀ ਲੱਗਦਾ ਵੀ ਇਹ ਐਵੇਂ ਹੀ ਆ ਗੱਲ, ਪਤਾ ਨਹੀਂ ਕਿੱਥੇ ਕਿਹੜੇ ਵੇਲੇ ਕਿਸੇ ਸਭਾ 'ਚ ਬੈਠੀ ਤੁਹਾਡੀ ਚੰਗੀ ਗੱਲ ਕਿਸੇ ਬੱਚੇ ਨੇ ਕਮਾ ਲਈ, ਤੁਹਾਨੂੰ ਜ਼ਿੰਦਗੀ ਚੇਤਾ ਰਹਿਣਾ। ਇੱਕ ਫਰਜ਼ ਨਿਭਾਓ ਆਪਣੇ ਬੱਚਿਆਂ ਲਾਗੇ। ਹੁਣ ਜਿਨ੍ਹਾਂ ਨੇ ਕਦੀ ਪਰਿਵਾਰਾਂ ਸਿੱਖੀ ਦੀ ਗੱਲ ਕੀਤੀ ਨਹੀਂ, ਮਾਰਿਓ ਧਿਆਨ ਜੀ, ਕਈ ਤਾਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਗੱਲ ਵੀ ਕਰਦੇ ਹੋਣਗੇ, ਗੁਰੂ ਸਾਹਿਬ ਦੇ ਇਤਿਹਾਸ ਦੀ, ਨਹੀਂ ਤੇ ਸਿੱਖਾਂ ਦੇ ਘਰੋਂ ਅੱਜ ਸਿੱਖੀ ਵਿਚਾਰਧਾਰਾ ਦੀਆਂ ਗੱਲਾਂ ਹੀ ਮੁੱਕ ਗਈਆਂ। ਕੋਈ ਸਾਹਿਬਜ਼ਾਦਿਆਂ ਦੀਆਂ ਬਾਤਾਂ ਨਹੀਂ, ਕੋਈ ਇਤਿਹਾਸ ਨਹੀਂ। ਸਾਡੇ ਉੱਥੇ ਇੱਕ ਬਜ਼ੁਰਗ ਹੁੰਦੇ ਸੀ ਬਾਪੂ ਜਗਮੋਹਨ ਸਿੰਘ ਜੀ, ਹੈਪੀ ਭਾਈ ਸ਼ਾਇਦ ਜਾਣਦੇ ਹੋਣਗੇ, ਉਹਨਾਂ ਦੀ ਡੈਥ ਹੋ ਗਈ ਹੈ। ਉਹ ਆਪਣੇ ਕੋਲ ਹਮੇਸ਼ਾ ਹੀ ਇੱਕ ਬੈਗ ਰੱਖਦੇ ਹੁੰਦੇ ਸੀ। ਉਹ ludhiana ਜਿਹਦੇ ਘਰ ਮਰਜ਼ੀ ਚਲ ਜਾਂਦੇ ਸੀ ਤੇ ਉਹਨਾਂ ਨੇ ਪ੍ਰਚਾਰ ਕਿੱਦਾਂ ਕਰਨਾ, ਸੁਣਿਓ ਹੁਣ ਧਿਆਨ ਨਾਲ। ਘਰ ਦੇ ਬੈਲ ਮਾਰਨੀ, ਅੰਦਰੋਂ ਕੋਈ ਨਾ ਕੋਈ ਨਿਕਲਣਾ ਘਰ ਦਾ ਜੀ। ਇੱਕ ਵਾਰੀ ਉਹ ਕਿਸੇ ਘਰ ਗਏ ਤੇ ਭੈਣ ਜੀ ਘਰ ਸੀ। ਕਹਿੰਦੇ ਭੈਣ ਜੀ ਬੱਚੇ ਕਿੰਨੇ ਆਪਣੇ? ਕਹਿੰਦੀ ਜੀ 2। ਉਹਨਾਂ ਦੇ ਸੋਫੇ 'ਤੇ ਬਹਿ ਕੇ, ਪੁੱਤਰ 4 ਸਾਹਿਬਜ਼ਾਦਿਆਂ ਦੇ ਨਾਮ ਸੁਣਾ। ਤੇ ਉਹ ਜੇ ਬੱਚਾ ਤੇ ਬੋਲਿਆ ਨਹੀਂ, ਮਾਤਾ ਜੀ ਬੋਲ ਪਏ, ਬਾਬਾ ਜੀ ਇਹਨੂੰ 4 ਸਾਹਿਬਜ਼ਾਦਿਆਂ ਦੇ ਨਾਂ ਨਹੀਂ ਆਉਂਦੇ। ਪੰਜਾਂ ਪਿਆਰਿਆਂ ਦੇ ਨਾਮ ਉਹ ਵੀ ਕਹਿੰਦੀ ਮਾਤਾ ਜੀ ਨੂੰ ਨਹੀਂ ਆਉਂਦੇ। 10 ਗੁਰੂਆਂ ਦੇ ਲੜੀਵਾਰ ਨਾਮ ਕਹਿੰਦੇ ਉਹ ਵੀ ਨਹੀਂ ਆਉਂਦੇ। ਉਹ ਕਹਿੰਦੇ ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਐਂ ਕਰੋ ਚਾਹ ਦਾ ਕੱਪ ਬਣਾਓ।
ਤੇ ਨਾਲ ਇੱਕ ਮਾਂ ਨੇ ਸ਼ਬਦ ਬੋਲਿਆ, ਜੀ ਇਹ ਬੱਚੇ ਯਾਦ ਹੀ ਨਹੀਂ ਕਰਦੇ ਜੀ, ਇਹਨਾਂ ਦਾ ਹੋਰ ਹੀ ਗੱਲਾਂ 'ਚ ਧਿਆਨ ਆ। ਕਹਿੰਦੇ ਕੋਈ ਗੱਲ ਨਹੀਂ ਭੈਣ ਜੀ, ਬੱਚੇ ਨੇ, ਫੇਰ ਕਿਹੜੀ ਗੱਲ ਹੈ। ਕਹਿੰਦਾ ਪੁੱਤਰ ਮੇਰੇ ਬੈਗ ਦੇ ਵਿੱਚ ਚਾਕਲੇਟ ਵੀ ਹੈਗੀ ਆ, ਟੌਫੀਆਂ ਵੀ ਹੈਗੀਆਂ ਵਾਂ, ਪਰ ਇਹ ਦੇਣੀਆਂ ਤੈਨੂੰ ਮੈਂ ਤਾਂ ਵਾਂ, ਪਹਿਲਾਂ ਮੇਰੇ ਪਿੱਛੇ ਪਿੱਛੇ ਬੋਲ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ। ਦੋ ਤਿੰਨ ਵਾਰੀ ਉਹਨਾਂ ਬਜ਼ੁਰਗਾਂ ਨੇ ਦੁਹਰਾਇਆ, ਤੀਜੀ ਵਾਰ ਬੱਚੇ ਨੇ ਬੋਲਦਾ। ਹੁਣ ਬੱਚੇ ਦਾ ਦਿਮਾਗ ਬੜਾ ਤੇਜ਼ ਹੁੰਦਾ, ਤੁਸੀਂ ਵੇਖਿਆ, ਤੁਸੀਂ ਤੇ ਬੱਚੇ ਲਾ ਕੇ ਤੇ ਐ ਨੂੰ ਟੇਢਾ ਜਿਹਾ ਮੂੰਹ ਕਰਕੇ ਪਾਸਵਰਡ ਲਾ ਦਿਓ ਨਾ, ਤੇ ਬੱਚਾ ਤੁਹਾਡੀ ਘੜੀ ਦੇ ਡਾਇਲ ਚੋਂ ਵੇਖ ਲੈਂਦਾ ਵੀ ਡੈਡੀ ਨੇ ਆਪਣਾ ਜਨਮ ਡੇਟ ਲਾਈ ਜਾਂ ਮੰਮੀ ਦੀ ਜਨਮ ਤਰੀਕ ਲਾਈ ਆ। ਇੰਨਾ ਦਿਮਾਗ ਤੇਜ਼ ਆ। ਆਪਾਂ ਕਈ ਵਾਰੀ ਸੋਚਦੇ ਹਾਂ ਵੀ ਇਹ ਤੇ ਆਪਣੇ ਗਾਂਹ ਤੇਜ਼ ਵਾ, ਤੇ ਜੇ ਇਹਨਾਂ ਨੂੰ ਤੁਸੀਂ ਇਹ ਸਿੱਖਿਆ ਸਮਝਾਤੀ ਤਾਂ ਸੋਚੋ ਕਿੱਧਰ ਨੂੰ ਗੱਲ ਜਾਏਗੀ। ਉਹ ਜਦੋਂ ਦੂਜੀ ਤੀਜੀ ਵਾਰੀ ਉਹਨੇ ਬੱਚੇ ਨੂੰ ਦੱਸਿਆ ਤੇ ਕਹਿੰਦਾ ਪੁੱਤਰ ਐਂ ਕਰ, ਦੋ ਬੱਚੇ ਸੀ, ਉਹਦਾ ਜਾ ਪੁੱਤਰ ਐਂ ਕਰ, ਭੱਜ ਕੇ ਮੰਮੀ ਨੂੰ ਚਾਹ ਬਣਾਉਂਦਿਆਂ ਸੁਣਾ ਕੇ ਆ, ਆਹ ਟੌਫੀ ਲੈ ਜਾ, ਮੰਮੀ ਨੂੰ ਸੁਣਾ ਕੇ ਆ। ਦੂਜੇ ਬੱਚੇ ਨੂੰ ਵੀ ਇੱਦਾਂ 2 ਮਿੰਟ ਪ੍ਰੈਕਟਿਸ ਕਰਾਈ, ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਯਾਦ ਹੋ ਗਏ, ਪੰਜਾਂ ਪਿਆਰਿਆਂ ਬਾਰੇ ਵੀ ਪਤਾ ਲੱਗ ਗਿਆ, 10 ਗੁਰੂਆਂ ਦੇ ਲੜੀਵਾਰ ਨਾਮ ਵੀ। ਇੱਕ ਚਾਹ ਦਾ ਕੱਪ ਬਣਾਉਂਦਿਆਂ ਬਣਾਉਂਦਿਆਂ ਤੇ ਜਿਹੜੇ ਮਾਂ ਕਹਿ ਰਹੀ ਸੀ ਬੱਚਿਆਂ ਸਾਡਿਆਂ ਨੂੰ ਇਹਨਾਂ ਗੱਲਾਂ ਦਾ, ਉੱਚੀ ਬੋਲੋ ਭੈਣੋ, ਨਹੀਂ ਜੀ ਇਹਨਾਂ ਨੂੰ ਤਾਂ ਪਤਾ ਹੀ ਹੈ ਨਹੀਂ ਜੀ, ਇਧਰ ਦਾ ਧਿਆਨ ਨਹੀਂ, ਧਿਆਨ ਬੱਚਿਆਂ ਦਾ ਨਹੀਂ। ਹੁਣ ਅਗਲੀ ਗੱਲ ਤੁਸੀਂ ਬੋਲਿਓ, ਧਿਆਨ ਵੱਡਿਆਂ ਦਾ ਨਹੀਂ ਸੀ ਹੈਗਾ। ਬੱਚੇ ਨੂੰ ਦੱਸਿਆ ਤੇ ਬੱਚਾ 5 ਮਿੰਟਾਂ 'ਚ ਸਭ ਕੁਝ ਸੁਣਾਉਣ ਲੱਗ ਪਿਆ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ, ਸਮੇਂ ਨੂੰ ਸੰਭਾਲ ਲਓ, ਇਹ ਵਕਤ ਲੰਘਦਾ ਜਾਂਦਾ ਹੈ। ਆਪਣੇ ਵੱਲੋਂ ਫਰਜ਼ ਨਿਭਾ ਜਾਓ, ਕਮ ਸੇ ਕਮ ਮਨ ਤੇ ਬੋਝ ਤੇ ਨਹੀਂ ਹੋਊਗਾ ਕਿ ਮੈਂ ਫਰਜ਼ ਨਹੀਂ ਨਿਭਾਇਆ ਆਪਣਾ। ਆਪਣੇ ਬੱਚਿਆਂ ਨੂੰ ਦੱਸ ਜਾਓ, ਪੁੱਤਰ ਆਹ ਸਿੱਖੀ ਆ, ਆਹ ਵਿਚਾਰਧਾਰਾ, ਆਹ ਆਪਣੀ ਜ਼ਿੰਦਗੀ 'ਚ ਗੁਣ, ਸੇਵਾ ਕਰਨ ਲੈ ਕੇ ਆਇਆ ਕਰੋ ਗੁਰਦੁਆਰੇ। ਪੁੱਤਰ ਲੰਗਰ ਕਿੱਦਾਂ ਵਰਤਾਉਣਾ, ਲੰਗਰ ਕਿੱਦਾਂ ਵਰਤਾਉਣਾ, ਜਦੋਂ ਤੁਹਾਡੇ ਪਰਿਵਾਰ ਦਾ ਲੰਗਰ ਹੋਵੇ ਪੁੱਤਰ ਚੱਲ ਸਾਡੇ ਨਾਲ ਪਰਿਵਾਰ ਦੇ। ਇਹ ਆਪਣੇ ਬੱਚਿਆਂ 'ਚ ਇਹ ਚੀਜ਼ਾਂ ਪਾਉਣ ਦੀ ਜ਼ਰੂਰਤ ਵਾ। ਜਦੋਂ ਅਸੀਂ ਕੈਂਪ ਲਾਉਂਦੇ ਉੱਥੇ ਬੱਚੇ ਆਪ ਹੀ ਲੰਗਰ ਬਣਾਉਂਦੇ ਆ, ਆਪ ਹੀ ਵਰਤਾਉਂਦੇ ਆ, ਆਪ ਹੀ ਝਾੜੂ ਪੋਚੇ ਲਾਉਂਦੇ ਆ। ਤੇ ਜਿਹੜੇ ਇੱਕ ਸਿੱਖ ਫੋਰਮ ਕਲਕੱਤੇ ਵਾਲੇ ਵੀਰ ਆ, ਉਹਨਾਂ ਨੂੰ ਮੇਰੇ ਖਿਆਲ 'ਚ 50-60 ਸਾਲ ਤੋਂ ਉੱਪਰ ਹੋ ਗਿਆ ਜੀ ਕੈਂਪ ਲਾਉਂਦੇ ਆ। ਤੇ ਜਿਹੜੇ ਬੱਚੇ ਪਹਿਲਾਂ ਕੈਂਪ ਅਟੈਂਡ ਕਰਦੇ ਹੁੰਦੇ ਸੀ, ਅੱਜ ਉਹ ਕੈਂਪ ਅੱਗੇ ਲਾਉਂਦੇ ਆ। ਉਹਨਾਂ ਬੰਬੇ, ਕਲਕੱਤੇ, ਨਾਗਪੁਰ, ਰਾਏਪੁਰ, ਝਾਰਖੰਡ, ਰਾਂਚੀ, ਰਾਮਗੜ੍ਹ, ਅਸੀਂ ਉਹਨਾਂ ਚੋਂ ਬਹੁਤੇ ਕੈਂਪ ਅਟੈਂਡ ਕਰ ਚੁੱਕੇ ਹਾਂ। ਤੇ ਅੱਜ ਜਿਹੜੇ ਉਹ ਕੈਂਪ ਲਾਉਂਦੇ ਹੁੰਦੇ ਸੀ ਉਹ ਵੀ ਬਜ਼ੁਰਗ ਹੋ ਗਏ ਅੱਗੇ ਅੱਗੇ, ਅੱਜ ਉਹਨਾਂ ਦੇ ਪੋਤਰੇ ਕੈਂਪ ਲਵਾ ਰਹੇ ਆ। ਸਾਨੂੰ ਸਿੱਖੀ ਦਾ ਵੀ ਜੇ ਬੱਚੇ ਵੱਡੀਆਂ ਸੰਗਤਾਂ ਕਲਾਸਾਂ 'ਚ ਨਹੀਂ ਆ ਰਹੇ ਤੇ ਤੁਹਾਨੂੰ ਉਹਨਾਂ ਦੇ ਪੱਧਰ ਤੇ ਜਾ ਕੇ ਉਹਨਾਂ ਬੱਚਿਆਂ ਨਾਲ ਬੈਠ ਕੇ ਗੱਲ ਕਰਨ ਦੀ ਅੱਜ ਜ਼ਰੂਰਤ ਹੈ। ਸਾਧ ਸੰਗਤ ਜੀ, ਇਹ ਸਾਡਾ ਫਰਜ਼ ਹੈ। ਬੱਚੇ ਦਾ ਤੇ ਕਸੂਰ ਹੀ ਕੋਈ ਨਹੀਂ ਹੈ, ਜੋ ਤੁਸੀਂ ਦੱਸੋਗੇ ਉਹਨੇ ਸਿੱਖ ਲੈਣਾ। ਚੰਗਾ ਸਿਖਾਓਗੇ ਚੰਗਾ ਸਿੱਖ ਲਵੇਗਾ, ਮਾੜਾ ਸਿਖਾਓਗੇ ਤੇ ਮਾੜਾ ਸਿੱਖ ਲੈਣਾ। ਤੋ ਇਸ ਕਰਕੇ ਸਾਧ ਸੰਗਤ ਜੀ, ਗੁਰਦੇਵ ਜੀ ਇੱਥੇ ਫਰਮਾਉਂਦੇ ਆ, ਗੁਰ ਕੋ ਸ਼ਬਦ ਮੇਰੇ ਹੀਅਰੈ ਬਾਸੈ, ਗੁਰੂ ਦਾ ਸ਼ਬਦ ਮੇਰੇ ਹਿਰਦੇ 'ਚ ਵਸ ਜਾਏ, ਹਰ ਨਾਮਾ ਮਨ ਸੰਗ ਧਰੋ। ਤੇ ਉੱਤੇ ਗੱਲ ਕੀ ਚੱਲਦੀ ਸੀ? ਐਸੀ ਕਿਰਪਾ, ਆਹ ਕਿਰਪਾ ਮੰਗਣੀ, ਇਹ ਕਿਰਪਾ ਮੰਗਣੀ। ਅਗਲੀ ਕਿਰਪਾ ਕਿਹੜੀ ਆ?
ਤਸਕਰ ਪੰਚ ਨਿਵਾਰੋ ਠਾਕੁਰ, ਸਾਰੇ ਪੜੋ ਜੀ। ਇਹ ਜਿਹੜੇ ਤਸਕਰ ਵਾ ਕਿਹੜੇ ਆ ਭਲਾ ਪੰਜ? ਨਾਂ ਲਓ ਹਾਂ ਜੀ ਉਹਨਾਂ ਦਾ। ਕਾਮ, ਕ੍ਰੋਧ, ਲੋਭ, ਮੋਹ ਤੇ ਇਹਨਾਂ ਨੂੰ ਕੀ ਕਰੋ? ਦੂਰ ਕਰ ਦਿਓ, ਮੇਰੇ ਜੀਵਨ ਚੋਂ ਦੂਰ ਹੋ ਜਾਣ, ਇਹ ਮੇਰੀ ਜ਼ਿੰਦਗੀ ਚੋਂ ਪਰਾਂ ਹੋ ਜਾਣ, ਕਿਉਂ ਇਹ ਮੈਨੂੰ ਦੁਖੀ ਕਰਦੇ ਆ, ਮੇਰੇ ਤੇ ਇਹ ਕਿਰਪਾ ਕਰ ਦਿਓ। ਤਸਕਰ ਪੰਚ ਨਿਵਾਰੋ ਠਾਕੁਰ, ਸਾਰੇ ਪੜੋ ਜੀ। ਤਸਕਰ ਪੰਚ, ਹੇ ਠਾਕੁਰ ਜੀ, ਹੇ ਰੱਬ ਜੀ, ਹੇ ਮਾਲਕ ਜੀ, ਪ੍ਰਮਾਤਮਾ ਜੀ, ਇਹ ਪੰਜੇ ਤਸਕਰ ਮੇਰੀ ਜ਼ਿੰਦਗੀ ਚੋਂ ਦੂਰ ਕਰ ਦਿਓ। ਅੱਛਾ, ਤੁਸੀਂ ਇਹ ਸ਼ਬਦ 'ਚ ਵੇਖਿਓ ਕਿਤੇ ਮਹਾਰਾਜ ਨੇ ਘਰ ਮੰਗਿਆ? ਕੋਠੀ, ਘਰ, ਪੈਸਾ। ਉਹ ਆਂਦੇ ਜੇ ਜ਼ਿੰਦਗੀ 'ਚੋਂ ਪੰਜ ਤਸਕਰ ਦੂਰ ਹੋ ਗਏ ਨਾ, ਘਰ, ਕੋਠੀਆਂ, ਜ਼ਮੀਨਾਂ, ਜਾਇਦਾਦਾਂ ਤੇ ਮੈਂ ਆਪੇ ਬਣਾ ਲੈਣੀਆਂ। ਤੇ ਜੇ ਪੰਜ ਨਾ ਦੂਰ ਹੋਏ, ਹੋ ਸਕਦਾ ਘਰ ਮੇਰੇ ਕੋਲ 10-15 ਹੋਏ ਤੇ ਮੈਨੂੰ ਘਰਾਂ 'ਚ ਰਹਿਣਾ ਨਸੀਬ ਹੀ ਨਹੀਂ ਹੋਣਾ, ਰਹਿਣਾ ਹੀ ਨਹੀਂ ਆਉਣਾ ਮੈਨੂੰ। ਤੇ ਜੇ ਪੰਜ ਦੂਰ ਹੋ ਗਏ, ਫਿਰ ਤਾਂ ਮੈਨੂੰ ਇੱਕ ਬੈੱਡਰੂਮ ਦੇ ਘਰ ਦੇ ਵਿੱਚ ਵੀ ਆਨੰਦ ਨਾਲ ਜੀਵਨ ਗੁਜ਼ਰ ਹੋ ਜਾਣਾ ਮੇਰਾ। ਗੱਲ ਪੰਜ ਤਸਕਰਾਂ ਦੀ ਆ, ਇਹ ਕਿਰਪਾ ਮੰਗਣੀ ਆ। ਤਸਕਰ ਪੰਜ ਨਿਵਾਰੋ ਠਾਕੁਰ, ਰਾਖ ਪਿਤਾ ਪ੍ਰਭ ਮੇਰੇ, ਸਾਰੇ ਪੜੋ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਮੇਰੇ ਤੇ ਕਿਰਪਾ ਕਰੋ। ਪੰਚ ਬਿਖਾਦੀ, ਉਹ ਪੰਜ ਵਾਰ ਲੜਾਈ ਪਾਉਣ ਵਾਲੇ, ਮੈਂ ਇਕੱਲਾ ਹੀ ਆ, ਮੇਰੀ ਤੇ ਬੁਰੀ ਹਾਲਤ ਕੀਤੀ ਪਈ ਉਹਨਾਂ ਨੇ। ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ, ਖੇਦ ਕਰੈ, ਸਾਰੇ ਪੜੋ ਜੀ ਨਾਲ ਨਾਲ, ਅਰ ਬਹੁ ਸੰਤਾਵੈ, ਸਾਰੇ ਪੜੋ, ਖੇਦ ਕਰੈ। ਇਹਦਾ ਮਤਲਬ ਕੌਣ ਸਤਾਉਂਦੇ ਆ ਜੀ ਭਲਾ ਬੰਦੇ ਨੂੰ? ਇਹ ਸਤਾਉਂਦੇ ਆ। ਲਾਲਚ ਸਤਾਉਂਦਾ, ਵਾਸ਼ਨਾਵਾਂ ਸਤਾਉਂਦੀਆਂ, ਕ੍ਰੋਧ ਸਤਾਉਂਦਾ। ਤੇ ਬੰਦਾ ਬਲੇਮ ਕੀ ਕਰਦਾ ਭਲਾ? ਮੈਨੂੰ ਫਲਾਣੇ ਨੇ ਬੜਾ ਤੰਗ ਕੀਤਾ। ਕੋਈ ਨਹੀਂ ਕਿਸੇ ਨੂੰ ਤੰਗ ਕਰ ਸਕਦਾ, ਇਹ ਪੰਜ ਤੰਗ ਕਰਦੇ ਬੰਦੇ ਨੂੰ। ਖੇਦ ਕਰੈ ਅਰ ਬਹੁ ਸੰਤਾਵੈ, ਆਇਓ ਸ਼ਰਨ ਤੁਹਾਰੇ। ਮਹਾਰਾਜ ਮੈਨੂੰ ਤੰਗ ਬੜੇ ਕਰਦੇ, ਮੈਂ ਤੁਹਾਡੇ ਕੋਲ ਆਇਆ ਹੁਣ, ਆਇਓ ਸ਼ਰਨ ਤੁਹਾਰੇ। ਤੇ ਜਦੋਂ ਆਇਆ ਨਾ, ਜਿਵੇਂ ਕੋਈ ਜ਼ਿਆਦਾ ਬੰਦਾ ਰੋਗੀ ਹੋਵੇ ਡਾਕਟਰ ਕੋਲ ਨਹੀਂ ਜਾਂਦਾ, ਤੇ ਡਾਕਟਰ ਸਾਹਿਬ ਪੁੱਛਦੇ ਵੀ ਕਿੰਨੀ ਦੇਰ ਦੀ ਬਿਮਾਰੀ ਹੈ? ਉਹ ਕਹਿੰਦਾ ਜੀ 6 ਮਹੀਨੇ ਹੋ ਗਏ। ਕਹਿੰਦੇ ਪਹਿਲਾਂ ਵੀ ਕਿਸੇ ਡਾਕਟਰ ਕੋਲ ਗਏ ਜੇ? ਫਿਰ ਬੰਦਾ ਦੱਸਦਾ ਹੀ ਆ ਨਾ। ਉਹ ਕਹਿੰਦਾ ਕੋਈ ਪਹਿਲਾਂ ਕੋਈ ਰਿਪੋਰਟਾਂ ਹੈਗੀਆਂ, ਕਿਹੜੀ ਦਵਾਈ ਖਾਂਦੇ ਉਹ ਵੀ ਨਾਲ ਦਿਓ ਸਾਨੂੰ। ਗੁਰੂ ਸਾਹਿਬ ਨੇ ਪੁੱਛਿਆ ਵੀ ਤੂੰ ਹੁਣ ਮੇਰੇ ਕੋਲ ਆਇਆ, ਆਇਓ ਸ਼ਰਨ, ਹੁਣ ਜੇ ਸ਼ਰਨ 'ਚ ਆ ਗਿਆ ਤੇ ਪਹਿਲਾਂ ਵੀ ਕੋਈ ਉਪਾਅ ਕੀਤਾ? ਕਹਿੰਦੇ ਹਾਂਜੀ। ਕੀ? ਕਹਿੰਦੇ ਕਰ ਕਰ ਹਾਰਿਓ ਅਨਕ ਬਹੁ ਭਾਂਤੀ, ਬੜੇ ਤਰੀਕੇ ਵਰਤੇ ਮੈਂ ਤੇ, ਪਰ ਛੋਡੈ, ਇਹਨਾਂ ਨੇ ਖਹਿੜਾ ਹੀ ਨਹੀਂ ਛੱਡਿਆ। ਅੱਛਾ, ਫਿਰ ਮਹਾਰਾਜ ਨੇ ਪੁੱਛ ਲਿਆ, ਜਿਵੇਂ ਡਾਕਟਰ ਸਾਹਿਬ ਪੁੱਛਦੇ ਮਰੀਜ਼ ਨੂੰ ਵੀ ਕੀ ਕੀ ਖਾਂਦਾ ਰਿਹਾ, ਕਿਹੜੇ ਡਾਕਟਰ ਕੋਲ ਦਵਾਈ ਲਈ ਆ, ਕੋਈ ਐਕਸਰੇ ਰਿਪੋਰਟਾਂ ਕੋਈ ਨਾਲ ਲੈ ਕੇ ਆਇਆ ਵਿਖਾ। ਗੁਰੂ ਸਾਹਿਬ ਵੀ ਇੱਦਾਂ ਪੁੱਛਦੇ, ਕਹਿੰਦੇ ਹਾਂ ਭਾਈ ਦੱਸ ਕੀ ਕੀ ਕਰਦਾ ਰਿਹਾ? ਕਹਿੰਦੇ ਆਹ ਕਰਦਾ ਰਿਹਾ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਓ, ਪੜੋ ਪਿਆਰਿਓ, ਸੰਗ ਨਾ ਛੁਟਕਿਓ। ਬੜੇ ਪਾਠ ਕੀਤੇ ਮੈਂ, ਬੜੇ ਪਾਠ ਕਰਾਏ, ਬੜੇ ਨਿਓਲੀ ਕਰਮ ਕੀਤੇ, ਸਾਹ ਅੰਦਰ ਬਾਹਰ ਖਿੱਚੇ। ਪਾਠ ਪੜਿਓ ਅਰ ਵੇਦ ਵਿਚਾਰਿਓ, ਪੜੋ ਸਾਰੇ ਜੀ, ਨਿਵਲ ਭਯੰਗਮ ਸਾਧੇ। ਅੱਗੇ ਪੜੋ ਜੀ। ਪੰਜਾਂ ਨਾਲੋਂ ਲਿੰਗ ਟੁੱਟਾ ਹੀ ਨਹੀਂ। ਪੰਚ ਜਨਾ ਸਿਓ ਸੰਗ ਨਾ ਛੁਟਕਿਓ, ਅਧਕ ਅਹਮ ਬੁੱਧ ਬਾਦੇ। ਸਗੋਂ ਉਲਟੇ ਜ਼ਿਆਦੇ ਵੱਜ ਗਏ ਆ, ਜ਼ਿਆਦੇ ਹੰਕਾਰੀ ਹੋ ਗਏ ਆ। ਅਧਕ ਅਹਮ ਬੁੱਧ ਬਾਦੇ। ਫਿਰ ਮਹਾਰਾਜ ਨੇ ਇੱਦਾਂ ਸਮਝਾਇਆ, ਜਿਵੇਂ ਵੈਦ ਨਹੀਂ ਕਹਿੰਦਾ ਮਰੀਜ਼ ਨੂੰ, ਕਹਿੰਦਾ ਵੀ ਇੱਥੇ ਬਹਿ, ਆਹ ਦਵਾਈ ਲੈ ਜਾ, ਆਹ ਪਹਿਲੀਆਂ ਪਾਸੇ ਕਰਦੇ ਹੁਣ, ਇੰਨਾ ਚੁਆੜੀਆਂ ਨਾਲ ਝੋਲਾ ਭਰ ਕੇ ਚੱਕੀ ਫਿਰਦਾ ਨਾ, ਇਹ ਉਹ ਪਰੇ ਡਸਟਬਿਨ ਪਿਆ ਉਹ 'ਚ ਪਾ ਜਾ, ਆਹ ਜਿਹੜੀਆਂ ਮੈਂ ਦੇਣ ਲੱਗਾ ਨਾ, ਅੱਛਾ ਇੰਨੀਆਂ ਖਾਣ ਦੀ ਲੋੜ ਵੀ ਹੈ ਨਹੀਂ ਤੈਨੂੰ, ਆਹ ਪਰੇ ਪਿਆ ਡਸਟਬਿਨ ਉਹ 'ਚ ਪਾ ਜਾ, ਆਹ ਮੇਰੇ ਕੋਲ ਲੈ ਜਾ, ਅਤੇ ਇਹਨੂੰ ਸਿਰਫ ਇੱਕ ਵਾਰ ਦੋ ਵਾਰ ਹੀ ਖਾਣੀ ਆ। ਅਤੇ ਕਿੰਨੀ ਕੁ ਟਾਈਮ ਖਾਣੀ? ਕਹਿੰਦਾ ਸਾਰੀ ਜ਼ਿੰਦਗੀ ਖਾਣੀ ਆ। ਗੁਰੂ ਨੇ ਫਿਰ ਦਵਾਈ ਦਿੱਤੀ, ਐਸਾ ਦਾਰੂ ਖਾਏ ਗਵਾਰ। ਗੁਰੂ ਨੇ ਫਿਰ ਦਵਾਈ ਦਿੱਤੀ, ਆਹ ਦਾਰੂ ਰੋਜ਼ ਖਾਣਾ, ਜਿਤ ਖਾਧੇ ਤੇਰੇ ਜਾਹੇ ਵਿਕਾਰ, ਜਿਹਦੇ ਨਾਲ ਤੇਰੇ ਵਿਕਾਰ ਦੂਰ ਹੋ ਜਾਣ।